ਜੇਕਰ ਅਸੀਂ ਇੱਕੀਵੀਂ ਸਦੀ ਦੀ ਗੱਲ ਕਰਦੇ ਹਾਂ ਤੇ ਅੰਤਰਰਾਸ਼ਟਰੀ ਸਤਰ ਤੇ ਇੱਕ ਦੇਸ਼ ਤੋਂ ਦੂਸਰੇ ਦੇਸ਼ ਜਾਣਾ ਬਹੁਤ ਜ਼ਿਆਦਾ ਆਸਾਨ ਹੋ ਗਿਆ ਹੈ, ਪਰ ਹਰ ਦੇਸ਼ ਨੇ ਆਪਣੇ ਕੁਝ ਨਿਯਮ ਬਣਾਏ ਹੋਏ ਨੇ ਜਿਸ ਦੇ ਆਧਾਰ ਤੇ ਹੀ ਤੁਸੀਂ ਉਸ ਦੇਸ਼ ਦੇ ਵਿੱਚ ਆਪਣੀ ਐਂਟਰੀ ਕਰ ਸਕਦੇ ਹੋ। ਲੇਕਿਨ ਜੇਕਰ ਤੁਸੀਂ ਸਾਊਦੀ ਅਰਬ ਜਾਣਾ ਚਾਹੁੰਦੇ ਹੋ, ਇੱਥੇ ਯਾਤਰਾ ਦੀ ਯੋਜਨਾ ਬਣਾ ਰਹੇ ਹੋ, ਤਾਂ ਇਹ ਖਬਰ ਖਾਸ ਕਰਕੇ ਤੁਹਾਡੇ ਲਈ ਹੈ। ਸਾਊਦੀ ਅਰਬ ਨੇ ਆਪਣੇ ਦੇਸ਼ ਤੇ ਯਾਤਰਾ ਕਰਨ ਵਾਲੇ ਸਾਰੇ ਹੀ ਯਾਤਰੀਆਂ ਦੇ ਲਈ ਪ੍ਰਕਿਰਿਆ ਨੂੰ ਹੋਰ ਜ਼ਿਆਦਾ ਆਸਾਨ ਬਣਾ ਦਿੱਤਾ ਹੈ। ਇਸ ਲਈ ਉਹਨਾਂ ਨੇ digital K S A visa platform launch ਕੀਤਾ ਹੈ। ਇਸ ਸਮੇਂ ਡਿਜੀਟਲ ਸਿਸਟਮ ਦੇ ਸ਼ੁਰੂ ਹੋਣ ਦੇ ਨਾਲ ਯਾਤਰੀਆਂ ਨੂੰ ਬਹੁਤ ਜ਼ਿਆਦਾ ਲੰਬੀਆਂ ਲਾਈਨਾਂ ਦੇ ਵਿੱਚ ਨਹੀਂ ਲੱਗਣਾ ਪਏਗਾ ਤੇ ਨਾਲ ਦੀ ਨਾਲ ਬਹੁਤ ਸਾਰੇ ਦਸਤਾਵੇਜ਼ ਇਕੱਠੇ ਕਰਨ ਦੀ ਜ਼ਰੂਰਤ ਨਹੀਂ ਪਵੇਗੀ। ਸੋ ਤੁਹਾਨੂੰ ਦੱਸ ਦਈਏ ਕਿ ਕਿਸ ਤਰੀਕੇ ਦੇ ਨਾਲ ਸਾਊਦੀ ਅਰਬ ਦੇ ਵਿਦੇਸ਼ ਮੰਤਰਾਲੇ ਨੇ K S A visa platform ਦਾ ਇੱਕ ਨਵਾਂ ਪਾਇਲਟ ਵਰਜ਼ਨ ਲਾਂਚ ਕੀਤਾ ਹੈ। ਇਸ ਡਿਜੀਟਲ ਪਲੇਟਫਾਰਮ ਰਾਹੀਂ ਵੀਜ਼ਾ ਅਪਲਾਈ ਕਰਨ ਤੇ ਪ੍ਰੋਸੈਸ ਦੇ ਵਿੱਚ ਤੇਜ਼ੀ ਆਵੇਗੀ। ਇਹ ਪ੍ਰਕਿਰਿਆ ਬਹੁਤ ਹੀ ਜਲਦ ਪੂਰੀ ਕੀਤੀ ਜਾ ਸਕਦੀ ਹੈ, ਇਸ ਦੇ ਵਿੱਚ ਬਹੁਤਾ ਜ਼ਿਆਦਾ ਸਮਾਂ ਨਹੀਂ ਲੱਗਦਾ। ਇਹ ਸਿਸਟਮ ਉਹਨਾਂ ਲੋਕਾਂ ਦੇ ਲਈ ਇੱਕ ਵੱਡੀ ਰਾਹਤ ਸਾਬਤ ਹੋਏਗਾ ਜੋ ਕਿ ਸਾਊਦੀ ਅਰਬ ਦੇ ਵਿੱਚ ਜਾ ਕੇ ਉੱਥੇ ਘੁੰਮਣ ਦੇ ਸ਼ੌਂਕ ਰੱਖਦੇ ਨੇ, ਨਾਲ ਦੀ ਨਾਲ ਹਜ ਜਾਂ ਉਮਰਾ ਦੇ ਵਿੱਚ ਜਾਣਾ ਚਾਹੁੰਦੇ ਨੇ, ਕਿਸੇ ਇਵੈਂਟ ਦਾ ਹਿੱਸਾ ਬਣਨਾ ਚਾਹੁੰਦੇ ਨੇ ਜਾਂ ਫਿਰ ਆਪਣੇ ਦੋਸਤਾਂ, ਮਿੱਤਰਾਂ ਜਾਂ ਪਰਿਵਾਰ ਵਾਲਿਆਂ ਨੂੰ ਮਿਲਣਾ ਚਾਹੁੰਦੇ ਨੇ। ਇਹਨਾਂ ਸਭ ਕੰਮਾਂ ਦੇ ਲਈ ਉਹ ਹੁਣ ਇੱਕ ਜਗ੍ਹਾ ਤੇ ਹੀ ਵੀਜ਼ਾ ਅਪਲਾਈ ਕਰ ਸਕਦੇ ਨੇ। ਇਸ ਆਨਲਾਈਨ ਸਿਸਟਮ ਦੇ ਨਾਲ ਬਹੁਤ ਹੀ ਜ਼ਿਆਦਾ ਆਸਾਨੀ ਦੇ ਨਾਲ ਉਹ ਵੀਜ਼ਾ ਪ੍ਰਾਪਤੀ ਕਰ ਸਕਦੇ ਨੇ। ਇੱਥੇ ਹੁਣ ਤੁਹਾਨੂੰ ਦੱਸ ਦਈਏ ਕਿ ਇਸ ਨਵੇਂ ਪਲੇਟਫਾਰਮ ਦੇ ਰਾਹੀਂ ਈ ਵੀਜ਼ਾ ਕਾਰਵਾਈ ਤੋਂ ਬਾਅਦ ਤੁਰੰਤ ਹੀ ਜਾਰੀ ਹੋ ਜਾਵੇਗਾ ਤੇ ਸਿੱਧਾ ਤੁਹਾਡੀ ਈਮੇਲ ਆਈਡੀ ਤੇ ਆ ਜਾਵੇਗਾ। ਇੱਥੇ ਹੁਣ ਜਾਣਨ ਵਾਲੀ ਗੱਲ ਇਹ ਹੈ ਕਿ ਆਖਰ ਕੌਣ-ਕੌਣ ਯੋਗ ਨੇ ਇਸ ਵੀਜ਼ਾ ਨੂੰ ਪ੍ਰਾਪਤ ਕਰਨ ਦੇ ਲਈ। ਸੋ ਤੁਹਾਨੂੰ ਦੱਸ ਦਈਏ ਕਿ ਕੌਣ-ਕੌਣ ਨੇ ਜੋ ਇਸ ਵੀਜ਼ਾ ਲਈ ਅਪਲਾਈ ਕਰ ਸਕਦੇ ਨੇ, ਕਿਉਂਕਿ ਕੁਝ ਸ਼ਰਤਾਂ ਜ਼ਰੂਰ ਤੇ ਜ਼ਰੂਰ ਹੁੰਦੀਆਂ ਨੇ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਕੇਵਲ ਯੋਗ ਦੇਸ਼ਾਂ ਦੇ ਨਾਗਰਿਕ ਹੀ ਇਹ ਵੀਜ਼ਾ ਅਪਲਾਈ ਕਰ ਸਕਦੇ ਨੇ। ਇਸ ਦੇ ਨਾਲ ਨਾਲ ਉਹ ਵਿਅਕਤੀ ਜਿਨ੍ਹਾਂ ਦੇ ਕੋਲ ਸ਼ੈਨਗਨ ਵੀਜ਼ਾ ਹੈ ਜਾਂ ਫਿਰ ਅਮਰੀਕਾ ਜਾਂ ਬ੍ਰਿਟੇਨ ਦਾ ਵੀਜ਼ਾ ਹੈ, ਉਹ ਇਸ ਵੀਜ਼ੇ ਲਈ ਅਪਲਾਈ ਕਰ ਸਕਦੇ ਨੇ। ਸੋ ਨਾਲ ਦੀ ਨਾਲ ਜਦੋਂ ਅਸੀਂ ਗੱਲ ਕਰਦੇ ਹਾਂ ਜੀ ਸੀ ਸੀ ਦੇਸ਼ਾਂ ਦੇ, ਤੇ ਉਹਨਾਂ ਦੇ ਸਥਾਈ ਨਾਗਰਿਕ ਵੀ ਇਸ ਵੀਜ਼ੇ ਦੇ ਲਈ ਅਰਜ਼ੀ ਦਾਇਰ ਕਰ ਸਕਦੇ ਨੇ। ਅਗਰ ਤੁਸੀਂ ਵੀ ਯੋਗ ਹੋ ਔਰ ਇਹਨਾਂ ਸ਼ਰਤਾਂ ਨੂੰ ਪੂਰਾ ਕਰਦੇ ਹੋ ਤਾਂ ਇਸ ਈ ਵੀਜ਼ੇ ਦੇ ਲਈ ਸਿੱਧੇ ਤੌਰ ਤੇ ਅਪਲਾਈ ਕਰ ਸਕਦੇ ਹੋ। ਸੋ ਇਹ ਈ ਵੀਜ਼ਾ ਬਹੁਤ ਹੀ ਜ਼ਿਆਦਾ ਆਸਾਨ ਰੂਪ ਦੇ ਵਿੱਚ ਤੁਹਾਨੂੰ ਮਿਲ ਸਕਦਾ ਹੈ ਜੇਕਰ ਤੁਸੀਂ ਵੀ ਸ਼ੌਕ ਰੱਖਦੇ ਹੋ, ਕਿਸੇ ਵੀ ਕਾਰਨ ਕਰਕੇ ਸਾਊਦੀ ਅਰਬ ਜਾਣਾ ਚਾਹੁੰਦੇ ਹੋ। ਸੋ ਜੇਕਰ ਤੁਸੀਂ ਵੀ ਈ ਵੀਜ਼ਾ ਲੈਣ ਦੇ ਯੋਗ ਹੋ ਔਰ ਤੁਹਾਡੇ ਕੋਲ ਅਮਰੀਕਾ ਦਾ, ਬ੍ਰਿਟੇਨ ਦਾ ਜਾਂ ਸ਼ੈਨਗਨ ਦਾ ਵੀਜ਼ਾ ਹੈ ਜਿਸ ਦੀ ਤੁਸੀਂ ਪਹਿਲਾਂ ਹੀ ਵਰਤੋਂ ਕੀਤੀ ਹੋਈ ਹੈ, ਤੇ ਤੁਸੀਂ ਏਅਰਪੋਰਟ ਤੇ ਪਹੁੰਚ ਕੇ ਹੀ ਵੀਜ਼ਾ ਔਨ ਅਰਾਈਵਲ ਵੀ ਖਰੀਦ ਸਕਦੇ ਹੋ। ਹੁਣ ਜਦੋਂ ਅਸੀਂ ਗੱਲ ਕਰਦੇ ਹਾਂ ਵੀਜ਼ਾ ਵਿਕਲਪਾਂ ਦੀ, ਤੇ ਇਸ ਡਿਜੀਟਲ ਪਲੇਟਫਾਰਮ ਰਾਹੀਂ ਯਾਤਰਾ ਦੀ ਸ਼ੁਰੂਆਤ ਅਨੁਸਾਰ ਹੀ ਵੀਜ਼ਾ ਵਿਕਲਪਾਂ ਦੇ ਵਿੱਚ ਚੋਣ ਕੀਤੀ ਜਾ ਸਕਦੀ ਹੈ। ਸਭ ਤੋਂ ਪਹਿਲਾਂ ਜਦੋਂ ਅਸੀਂ ਗੱਲ ਕਰਦੇ ਹਾਂ ਸਿੰਗਲ ਐਂਟਰੀ ਵੀਜ਼ਾ, ਇਹ ਸਾਊਦੀ ਅਰਬ ਦੇ ਵਿੱਚ ਨੱਬੇ ਦਿਨਾਂ ਦੇ ਲਈ ਵੈਧ ਹੁੰਦਾ ਹੈ। ਜੇਕਰ ਤੁਸੀਂ ਸਿੰਗਲ ਐਂਟਰੀ ਵੀਜ਼ਾ ਲੈਂਦੇ ਹੋ ਤਾਂ ਤੁਸੀਂ ਨੱਬੇ ਦਿਨਾਂ ਦੇ ਲਈ ਸਾਊਦੀ ਅਰਬ ਦੇ ਵਿੱਚ ਰਹਿ ਸਕਦੇ ਹੋ। ਇਸ ਦੇ ਨਾਲ ਨਾਲ ਜਦੋਂ ਅਸੀਂ ਗੱਲ ਕਰਦੇ ਹਾਂ ਮਲਟੀਪਲ ਐਂਟਰੀ ਵੀਜ਼ਾ ਦੀ, ਤੇ ਇਹ ਵੀਜ਼ਾ ਇੱਕ ਸਾਲ ਦੇ ਲਈ ਵੈਧ ਹੁੰਦਾ ਹੈ। ਲੇਕਿਨ ਜਦੋਂ ਅਸੀਂ ਰਹਿਣ ਦੀ ਗੱਲ ਕਰਦੇ ਹਾਂ ਤੇ ਇੱਕ ਸਾਲ ਦੇ ਵਿੱਚ ਕੇਵਲ ਨੱਬੇ ਦਿਨ ਹੀ ਤੁਸੀਂ ਉੱਥੇ ਰੁਕ ਸਕਦੇ ਹੋ, ਉਸ ਤੋਂ ਬਾਅਦ ਤੁਹਾਨੂੰ ਆਪਣੇ ਦੇਸ਼ ਵਾਪਸ ਆਉਣਾ ਪਏਗਾ। ਤੇ ਹੁਣ ਗੱਲ ਕਰਦੇ ਹਾਂ ਇਹਨਾਂ ਵੀਜ਼ਿਆਂ ਦੀ ਕੀਮਤ ਦੀ। ਖਾਸ ਕਰਕੇ ਜਦੋਂ ਵੀਜ਼ਾ ਪ੍ਰਾਪਤ ਤੁਸੀਂ ਕਰਨਾ ਹੈ ਤੇ ਵੱਖ-ਵੱਖ ਕੀਮਤਾਂ ਜਿਹੜੀਆਂ ਨੇ ਤੁਹਾਨੂੰ ਭਰਨੀਆਂ ਪੈਣਗੀਆਂ। ਸੋ ਕਿਸੇ ਵੀ ਕਿਸਮ ਦਾ ਵੀਜ਼ਾ ਤੁਸੀਂ ਲੈਣਾ ਹੈ ਤੇ ਇਸ ਦੇ ਵਿੱਚ ਸਿਹਤ ਬੀਮਾ ਬਿਲਕੁਲ ਵੀ ਸ਼ਾਮਲ ਨਹੀਂ ਹੋਏਗਾ, ਇਸ ਦੀਆਂ ਵੱਖ-ਵੱਖ ਕੀਮਤਾਂ ਰਹਿਣਗੀਆਂ। ਖਾਸ ਕਰਕੇ ਵੀਜ਼ੇ ਦੀ ਕੀਮਤ ਜਿਹੜੀ ਹੈ ਉਹ ਅੱਸੀ ਯੂ ਐਸ ਡਾਲਰ ਹੋਏਗੀ, ਜਿਹੜੀ ਕਿ ਰਿਫੰਡੇਬਲ ਹੈ। ਡਿਜੀਟਲ ਸੇਵਾ ਦੇ ਲਈ ਜਿਹੜੀ ਤੁਹਾਨੂੰ ਸੁਵਿਧਾ ਦਿੱਤੀ ਜਾ ਰਹੀ ਹੈ ਉਸ ਦੀ ਦਸ ਪੁਆਇੰਟ ਪੰਜਾਹ ਯੂ ਐਸ ਡਾਲਰ ਹੋਏਗੀ, ਜਿਹੜੀ ਕਿ ਰਿਫੰਡੇਬਲ ਨਹੀਂ ਹੈ। ਔਰ ਨਾਲ ਦੀ ਨਾਲ ਡਿਜੀਟਲ ਬੀਮਾ ਦੇ ਲਈ ਦਸ ਪੁਆਇੰਟ ਪੰਜਾਹ ਡਾਲਰ ਜਿਹੜੇ ਹੈ ਉਹ ਤੁਹਾਨੂੰ ਦੇਣੇ ਪੈਣਗੇ, ਲੇਕਿਨ ਇਹ ਵੀ ਰਿਫੰਡੇਬਲ ਨਹੀਂ ਹਨ। ਸੋ ਜੇਕਰ ਤੁਸੀਂ ਵੀ ਇਹ ਸ਼ਰਤਾਂ ਪੂਰੀਆਂ ਕਰਦੇ ਹੋ ਔਰ ਜੇਕਰ ਤੁਸੀਂ ਵੀ ਉਹਨਾਂ ਦੇਸ਼ਾਂ ਦੇ ਵਿੱਚੋਂ ਹੋ ਜਿਹੜੇ ਕਿ ਯੋਗ ਨੇ ਇਸ ਵੀਜ਼ੇ ਨੂੰ ਅਪਲਾਈ ਕਰਨ ਦੇ ਲਈ, ਸੋ ਤੁਸੀਂ ਸਾਊਦੀ ਅਰਬ ਦਾ ਇਹ ਵੀਜ਼ਾ ਲੈ ਸਕਦੇ ਹੋ।